ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਤੰਦੂਰੀ ਫੁਲਕੇ। ਅਜੇ ਚੁੱਲ੍ਹਾ ਚੌਂਕਾ ਤੇ ਵਧੀਆ ਤਰੀਕੇ ਨਾਲ ਨਹੀਂ ਬਣਿਆ, ਥੋੜ੍ਹਾ ਕੰਮ ਰਹਿੰਦਾ ਵਾ। ਘਰ 'ਚ ਨਾ ਥੋੜ੍ਹਾ ਹੋਰ ਕੰਮ ਪੈ ਗਿਆ ਸੀ ਤੇ ਇਹ ਸਾਨੂੰ ਥੋੜ੍ਹਾ ਪਾਉਣਾ ਪੈ ਗਿਆ ਪੈਂਡਿੰਗ। ਤੇ ਅਸੀਂ ਆਖਿਆ ਚਲੋ ਕੋਈ ਗੱਲ ਨਹੀਂ ਆ, ਚਾਵਾਂ ਚੁੱਲ੍ਹਾ ਇੱਥੇ ਰੱਖ ਕੇ ਤੇ ਸਬਜ਼ੀ ਭਾਜੀ ਬਣਾ ਲੈਂਦੇ ਹਾਂ। ਗੋਭੀ ਦੀ ਸਬਜ਼ੀ ਬਣਾਉਣ ਲੱਗੇ ਹਾਂ ਤੇ ਨਾਲ ਬਣਨੇ ਆ ਤੰਦੂਰੀ ਫੁਲਕੇ। ਗੋਭੀ ਥੋੜ੍ਹੀ ਇਹ ਆ ਬੇਮੌਸਮੀ ਜਿਹੀ ਆ ਤੇ ਇਸ ਕਰਕੇ ਮੈਂ ਭਾਵੇਂ ਇਹਨੂੰ ਸਿਆਲ 'ਚ ਵੀ ਬਣਾਵਾਂ, ਮੈਂ ਪਹਿਲਾਂ ਉਬਾਲਦੀ ਹੁੰਦੀ ਹਾਂ, ਕਿਉਂਕਿ ਇਹਨਾਂ ਨੂੰ ਦਵਾਈ ਬੂਟੀ ਬਹੁਤ ਪੈਂਦੀ ਆ। ਤੇ ਫਿਰ ਇਹ ਹੁੰਦਾ ਚਲੋ ਥੋੜ੍ਹਾ ਜ਼ਹਿਰ ਨਿਕਲ ਤੇ ਬਿਲਕੁਲ ਜਾਣਾ ਹੀ ਨਹੀਂ ਜੋ ਵੀ ਦਵਾਈਆਂ ਬੂਟੀਆਂ ਦਾ, ਪਰ ਥੋੜ੍ਹਾ ਘੱਟ ਤੇ ਹੋ ਜਾਏਗਾ। ਤੇ ਆਲੂ ਨਾਲ ਪਾਵਾਂਗੇ ਤੇ ਤੜਕਾ ਨਾਲ ਤਿਆਰ ਕਰਨ ਲੱਗੀ ਸੀ। ਤੜਕਾ ਮੈਂ ਸਿੰਪਲ ਹੀ ਲਾਉਣਾ, ਸਿਰਫ ਪਿਆਜ਼ ਦਾ ਹੀ, ਕੋਈ ਅਦਰਕ ਲਸਣ ਨਹੀਂ ਪਾਉਣਾ, ਕਿਉਂਕਿ ਗਰਮੀ ਨਾ ਇੱਕ ਬਹੁਤ ਜ਼ਿਆਦਾ ਪੈਣ ਡਈ ਆ। ਤੇ ਹੋਰ ਇਹ ਹੈ ਕਿ ਦਾਲਾਂ ਸਬਜ਼ੀਆਂ ਜਿਹੜੀਆਂ ਵਾ ਉਹ ਵੀ ਕਈ ਵਾਰੀ ਖਾ ਖਾ ਕੇ ਮਨ ਅੱਕ ਜਾਂਦਾ, ਫਿਰ ਥੋੜ੍ਹਾ ਹੁੰਦਾ ਥੋੜ੍ਹਾ ਚੇਂਜ ਹੋਵੇ ਕਿਸੇ ਸਬਜ਼ੀ ਦੇ ਵਿੱਚ। ਹਾਲਾਂਕਿ ਚਲੋ ਜਿਹੜੀ ਕਹਿੰਦੇ ਤਾਂ ਹੈਗੇ ਆ ਵੀ ਬੇਮੌਸਮੀ ਸਬਜ਼ੀ ਖਾਣੀ ਨਹੀਂ ਚਾਹੀਦੀ, ਪਰ ਫਿਰ ਵੀ ਕਿਸੇ ਵੇਲੇ ਮਨ ਹੋ ਜਾਂਦਾ ਵੀ ਚਲੋ ਕੋਈ ਇੱਦਾਂ ਦੀ ਸਬਜ਼ੀ ਵੱਖਰੀ ਜਿਹੀ ਬਣਾ ਲਈਏ। ਕਰੇਲੇ ਹੋ ਗਏ ਜਿਵੇਂ ਹੈ ਨਾ, ਉਹ ਵੀ ਬਣਾ ਬਣਾ ਅੱਕ ਜਾਈਦਾ ਜ਼ਿਆਦਾ ਓਇਲੀ ਜਿਹੀ ਸਬਜ਼ੀ ਖਾ ਖਾ ਕੇ। ਤੇ ਇਸ ਕਰਕੇ ਥੋੜ੍ਹਾ ਹੁੰਦਾ ਵੀ ਥੋੜ੍ਹਾ ਚੇਂਜ ਹੋਵੇ। ਤੇ ਇਹ ਵੀ ਸੱਚਾਈ ਹੈ ਕਿ ਜਿੰਨੀ ਇਹ ਸਬਜ਼ੀਆਂ ਟੇਸਟੀ ਸਿਆਲ 'ਚ ਲੱਗਦੀਆਂ, ਉਨੀਆਂ ਗਰਮੀ 'ਚ ਨਹੀਂ ਲੱਗਦੀਆਂ। ਪਰ ਹਾਂ, ਨਾਲ ਦਹੀਂ ਦੁਹੀਂ ਹੋਵੇ ਤੇ ਫਿਰ ਇਹ ਸਬਜ਼ੀਆਂ ਜ਼ਿਆਦਾ ਸਵਾਦੀ ਲੱਗਦੀਆਂ ਵਾ। ਤੇ ਤੜਕਾ ਆਪਾਂ ਸਰ੍ਹੋਂ ਦੇ ਤੇਲ ਦਾ ਲੱਗੇ ਹਾਂ ਤੇਲ ਪਾਉਣ, ਨਾਲ ਇਹ 'ਚ ਥੋੜ੍ਹੇ ਜਿਹੇ ਦੋ ਚਾਰ ਕੜ੍ਹੀ ਪੱਤੇ ਪਾਉਣੇ ਆ, ਜੀਰਾ ਤੇ ਪਿਆਜ਼ ਪਾਉਣਾ। ਸਿੰਪਲ ਹੀ, ਮੈਂ ਕੋਈ ਅਦਰਕ ਲਸਣ ਨਹੀਂ ਪਾਇਆ। ਤੇ ਬਾਕੀ ਸਾਰੇ ਮਿਰਚ ਮਸਾਲੇ ਆ, ਉਹ 'ਚ ਵੀ ਮੈਂ ਜ਼ਿਆਦਾ ਤਾਂ ਹਰੀ ਮਿਰਚ ਵਰਤਦੀ ਹਾਂ, ਬਟ ਅੱਜ ਨਾ ਹਰੀ ਮਿਰਚ ਹੈ ਨਹੀਂ ਸੀ, ਇਸ ਕਰਕੇ ਥੋੜ੍ਹਾ ਲਾਲ ਮਿਰਚ ਆਪਾਂ ਪਾ ਦੇਣ ਲੱਗੇ ਹਾਂ। ਤੇ ਹੋਰ ਕੋਈ ਜ਼ਿਆਦਾ ਮੈਂ ਇਹ 'ਚ ਗਰਮ ਮਸਾਲਾ ਨਹੀਂ ਪਾਉਣਾ, ਹਲਦੀ ਆ, ਲਾਲ ਮਿਰਚ, ਨਮਕ ਆ ਤੇ ਕਾਲੀ ਮਿਰਚ ਥੋੜ੍ਹੀ ਕੁੱਟ ਕੇ ਪਾਉਣੀ ਆ। ਸਾਰੇ ਮਸਾਲੇ ਆਪਣੇ ਟੇਸਟ ਦੇ ਅਕੋਰਡਿੰਗ। ਤੇ ਗੋਭੀ ਆਪਾਂ ਥੋੜ੍ਹੀ ਉਬਾਲ ਲਈ ਸੀ ਪਹਿਲਾਂ 5 ਕੁ ਮਿੰਟ ਵਾਸਤੇ। ਤੇ ਬਾਅਦ ਵਿੱਚ ਇਹ 'ਚ ਨਾ ਮੈਂ ਥੋੜ੍ਹਾ ਪਾਣੀ ਗਰਮ ਕਰਕੇ ਪਾ ਤਾ ਸੀ। ਉਹ ਮੈਂ ਤਾਂ ਪਾਉਂਦੀ ਹਾਂ ਕਿਉਂਕਿ ਜਿਵੇਂ ਨਾ ਇਹ ਸਬਜ਼ੀ ਬੇਮੌਸਮੀ ਥੋੜ੍ਹਾ ਹੁੰਦੀ ਹੈ ਤੇ ਇਹਨੂੰ ਨਾ ਥੋੜ੍ਹਾ ਗਲਣ ਲਈ ਜਿਵੇਂ ਟਾਈਮ ਲੱਗ ਜਾਂਦਾ ਵਾ। ਕੁਝ ਜਿਵੇਂ ਹੁੰਦੀ ਨਾ ਸਬਜ਼ੀ ਖੜੀ ਖੜੀ ਬਣਦੀ ਆ, ਸਾਡੇ ਇੱਦਾਂ ਫਿਰ ਉਹ ਪਸੰਦ ਵੀ ਨਹੀਂ ਜ਼ਿਆਦਾ ਕਰਦੇ। ਜਿਵੇਂ ਉਹ ਨਿਰੀ ਤੜਕੇ ਦੀ ਸਬਜ਼ੀ ਵੀ ਬਣਾਈਏ ਤਾਂ ਉਹ ਬਹੁਤ ਟੇਸਟੀ ਬਣਦੀ ਆ ਤੇ ਇਹ ਵੀ ਇੱਦਾਂ ਵਧੀਆ ਬਣ ਜਾਂਦੀ ਆ। ਥੋੜ੍ਹਾ ਮੈਨੂੰ ਇਹ ਵੀ ਸੀ ਕਿ ਤੰਦੂਰੀ ਫੁਲਕੇ ਆ ਤੇ ਜ਼ਿਆਦਾ ਵੀ ਸੁੱਕੀ ਜਿਹੀ ਸਬਜ਼ੀ ਨਾਲ ਚੰਗੀ ਨਹੀਂ ਲੱਗਣੀ, ਤੇ ਥੋੜ੍ਹਾ ਜਿਹਾ ਨਾ ਗ੍ਰੇਵੀ ਟਾਈਪ ਜਿਹੀ ਬਣ ਜੂਗੀ ਤੇ ਟੇਸਟੀ ਲੱਗੂਗੀ। ਤੜਕੇ ਦੇ ਵਿੱਚ ਪਹਿਲਾਂ ਆਪਾਂ ਸਾਰੀਆਂ ਚੀਜ਼ਾਂ ਵੇਖੋ ਭੁੰਨ ਲਈਆਂ ਵਾ, ਆਲੂ ਵੀ ਤੇ ਗੋਭੀ ਵੀ, ਤੇ ਥੋੜ੍ਹਾ ਜਿਹਾ ਮੈਂ ਪਾਣੀ ਗਰਮ ਕਰਕੇ ਸਬਜ਼ੀ 'ਚ ਉਹ ਮਿਕਸ ਕਰਤਾ ਸੀ। ਇਹਦੇ ਨਾਲ ਸਬਜ਼ੀ ਥੋੜ੍ਹਾ ਨਾ ਬਣਦੀ ਆ, ਮਤਲਬ ਬਿਲਕੁਲ ਸੁੱਕੀ ਜਿਹੀ ਨਹੀਂ ਬਣਦੀ, ਹਲਕੀ ਜਿਹੀ ਨਮੀ ਜਿਹੀ ਵਾਲੀ ਸਬਜ਼ੀ ਬਣ ਜਾਂਦੀ ਹੈ ਤੇ ਬਹੁਤ ਟੇਸਟੀ ਬਣਦੀ ਆ। ਜਿਵੇਂ ਹੁਣ ਆਪਾਂ ਕਈਆਂ ਨੇ ਤਾਂ ਬਿਲਕੁਲ ਕਦੀ ਇੱਦਾਂ ਟਰਾਈ ਨਹੀਂ ਕੀਤਾ ਹੁੰਦਾ ਨਾ, ਪਾਣੀ ਪਾ ਕੇ ਉਹਨਾਂ ਨੂੰ ਲੱਗਣਾ ਵੀ ਇਹ ਕੀ ਘਾਲਾ ਮਾਲਾ ਜਿਹਾ ਕਰਤਾ, ਪਰ ਸਬਜ਼ੀ ਵਾਕਿਆ ਬਹੁਤ ਵਧੀਆ ਬਣਦੀ ਆ, ਜਿਹੜੇ ਖਾ ਲੈਂਦੇ ਆ ਉਹਨਾਂ ਵਾਸਤੇ। ਤੇ ਬੱਚੇ ਨਹਾ ਧੋ ਕੇ ਬੈਠੇ ਸੀ ਅੰਦਰ, ਤੇ ਇਹ ਸਗੋਂ ਮੈਨੂੰ ਕਹਿਣ ਡਏ ਸੀ ਵੀ ਗਰਮੀ ਬੜੀ ਆ ਤੇ ਤੂੰ ਗੈਸ 'ਤੇ ਹੀ ਕੰਮ ਕਰ ਲਾ ਨਾ, ਧੁੱਪੇ ਕਰ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਨਹੀਂ, ਮਤਲਬ ਮੇਰਾ ਨਾ ਬਾਹਰ ਹੀ ਦਿਲ ਕਰਨ ਡਿਆ ਕੰਮ ਕਰਨ ਨੂੰ, ਇੱਦਾਂ ਅੰਦਰ ਹੀ ਵੀ ਰਸੋਈਆਂ 'ਚ ਕੰਮ ਨਹੀਂ ਹੁੰਦਾ ਇੰਨੀ ਗਰਮੀ 'ਚ। ਫਿਰ ਹੁੰਦਾ ਚਲੋ ਬਾਹਰ ਭਾਵੇਂ ਚੁੱਲ੍ਹੇ 'ਤੇ ਵੀ ਜ਼ਿਆਦਾ ਇੱਧਰ ਸੇਕ ਹੁੰਦਾ ਵਾ, ਪਰ ਫਿਰ ਵੀ ਚਲੋ ਹਵਾ ਲੱਗਦੀ ਰਹਿੰਦੀ ਹੈ ਬਾਹਰਲੀ। ਅਤੇ ਅੱਜ ਤੰਦੂਰ ਨਾ ਕਾਫੀ ਦਿਨਾਂ ਪਿੱਛੋਂ ਆਪਾਂ ਤੋਣ ਲੱਗੇ ਸੀ ਅਤੇ ਹਜੇ ਨਾ ਇਹ ਸਾਰਾ ਗੱਡਿਆ ਹੀ ਆ, ਚਾਰ ਚੁਫੇਰੇ ਉੱਪਰ ਵੀ ਮਿੱਟੀ ਲਗਾਉਣੀ, ਸਾਰਾ ਮੈਂ ਬਣਾਉਣਾ, ਓਵਨ ਵਗੈਰਾ ਵੀ ਬਣਾਉਣਾ ਮਿੱਟੀ ਦਾ, ਦੂਸਰਾ ਜਿਵੇਂ ਬਿਸਕਿਟ ਵਗੈਰਾ ਬਣਾਉਣ ਲਈ, ਅਤੇ ਚੁੱਲ੍ਹਾ ਵੀ ਇੱਥੇ ਬਣਾਉਣਾ ਸੀ। ਅਤੇ ਪਰ ਮੇਰਾ ਅੱਜ ਦਿਲ ਸੀ ਵੀ ਅੱਜ ਮੈਂ ਕੰਮ ਇੱਧਰ ਹੀ ਕਰਨਾ ਬਾਹਰ ਹੀ। ਅਤੇ ਕਾਫੀ ਦਿਨਾਂ ਪਿੱਛੋਂ ਅੱਜ ਆਪਾਂ ਤੰਦੂਰ ਤੋਣ ਲੱਗੇ ਸੀ। ਅਤੇ ਪਰ ਜਦੋਂ ਵੀ ਤੁਸੀਂ ਤੰਦੂਰੇ ਫੁਲਕੇ ਲਾਉਣੇ ਆ ਨਾ, ਤਾਂ ਇੱਦਾਂ ਕਰਕੇ ਖੱਟੀ ਲੱਸੀ ਅਤੇ ਮੈਂ ਵਿੱਚ ਹਲਕਾ ਜਿਹਾ ਨਮਕ ਪਾਇਆ ਸੀ ਅਤੇ ਇਹਨੂੰ ਚਾਰ ਚੁਫੇਰੇ ਇਹਦੇ ਨਾਲ ਇੱਦਾਂ ਮਲ ਲੈਣਾ। ਇਹਦੇ ਨਾਲ ਇਹ ਹੁੰਦਾ ਜਿਹੜੀ ਮਿੱਟੀ ਆ ਨਾ ਤੰਦੂਰ ਦੀ, ਉਹ ਰੋਟੀਆਂ ਨਾਲ ਨਹੀਂ ਲੱਥ ਕੇ ਆਉਂਦੀ ਫਿਰ, ਨਹੀਂ ਤਾਂ ਕਈ ਵਾਰੀ ਫੁਲਕਿਆਂ ਦੇ ਨਾਲ ਕਿੰਨੀ ਕਿੰਨੀ ਮਿੱਟੀ ਲੱਥ ਕੇ ਆ ਜਾਂਦੀ ਆ। ਅਤੇ ਸਬਜ਼ੀ ਆਪਣੀ ਨਾ ਬਣ ਚੱਲੀ, ਬਸ ਇਹਨੂੰ 5-7 ਮਿੰਟ ਹੋਰ ਲੱਗਣੇ ਆ। ਓਨਾ ਚਿਰ 'ਚ ਜਿਹੜੇ ਲੱਸੀ ਲੁੱਸੀ ਲਾਈ ਸੀ ਤੰਦੂਰ ਨੂੰ, ਉਹ ਵੀ ਸੁੱਕ ਜਾਣੀ ਆ। ਅਤੇ ਉੱਪਰ ਅਸੀਂ ਨਾ ਜਦੋਂ ਕਮਰੇ ਬਣਾਏ ਸੀ, ਉਦੋਂ ਧਰੇਕ ਵਢਾਈ ਸੀ, ਉਹਦਾ ਕਾਫੀ ਬਾਲਣ ਲਗਭਗ 2 ਸਾਲ ਹੀ ਚੱਲ ਗਿਆ ਅਤੇ ਹੁਣ ਉਹ ਸਾਰਾ ਬਾਲਣ ਹੋ ਗਿਆ ਸੀ ਖਤਮ। ਇੱਕ ਦੋ ਲੱਕੜਾਂ ਪਈਆਂ ਸੀ ਅਤੇ ਉਹ ਮੈਂ ਕਿਹਾ ਚਲੋ ਲੈ ਆਉਂਦੇ, ਅਤੇ ਗੁੜੀਆ ਵੀ ਮੇਰੇ ਨਾਲ ਹੀ ਚਲ ਗਈ। ਅਤੇ ਚਾਰ ਚੁਫੇਰੇ ਅਸੀਂ ਤੁਹਾਨੂੰ ਵਿਖਾਉਂਦੇ ਜੀ ਕਿੰਨਾ ਖੁੱਲ੍ਹਾ ਡੁੱਲ੍ਹਾ ਸਾਡੇ ਘਰ ਦੇ। ਸਾਨੂੰ ਪਹਿਲਾਂ ਤਾਂ ਮਤਲਬ ਇੱਥੇ ਰਹਿਣਾ ਨਹੀਂ ਸੀ ਲੱਗਦਾ ਵਧੀਆ, ਕਿਉਂਕਿ ਸਾਨੂੰ ਇਹ ਵੀ ਚਲੋ ਸ਼ਹਿਰ 'ਚ ਕਿਤੇ ਘਰ ਹੋਵੇ, ਪਰ ਜਿਉਂ ਜਿਉਂ ਇੱਥੇ ਰਹਿਣ ਲੱਗ ਗਏ ਤਾਂ ਫਿਰ ਸਾਨੂੰ ਲੱਗਾ ਵੀ ਨਹੀਂ, ਵਾਕਿਆ ਸ਼ਹਿਰਾਂ ਨਾਲੋਂ ਕਿੰਨੀ ਵਧੀਆ ਇੱਥੇ ਲਾਈਫ ਆ, ਖੁੱਲ੍ਹਾ ਮਾਹੌਲ ਆ ਚਾਰ ਚੁਫੇਰੇ। ਫਿਰ ਸੁੱਖ ਨਾਲ ਬੱਚੇ ਵੀ ਜਵਾਨ ਹੋਣ ਅਤੇ ਆਪਾਂ ਨੂੰ ਇਹ ਨਹੀਂ ਹੁੰਦਾ ਵੀ ਉਹ ਕੋਠੇ 'ਤੇ ਚੜ੍ਹੇ ਆ ਜਾਂ ਲਾਗੇ ਆਂਢੀਆਂ ਗੁਆਂਢੀਆਂ ਦੇ ਵੀ ਮਕਾਨ ਆ। ਜਿਹੜੀ ਸੱਚਾਈ ਆ ਹੈ ਨਾ, ਧੀਆਂ ਪੁੱਤਾਂ ਵਾਲੇ ਆ ਸਾਰੇ ਆਪਾਂ ਵੀ ਬਿਲਕੁਲ ਕੋਈ ਕਿਸੇ ਗੱਲ ਦਾ ਫਿਕਰ ਨਹੀਂ ਆ। ਫਿਰ ਬੱਚੇ ਵੀ ਭਾਵੇਂ ਉਹ ਜਿੱਥੇ ਦੂਰ ਦਾ ਹੀ ਮਰਜ਼ੀ ਖੇਡਦੇ ਰਹਿਣ, ਕੋਈ ਇਹ ਨਹੀਂ ਮਨ 'ਚ ਹੈਗਾ ਵੀ ਹਾਂ ਕੋਈ ਕਿਡਨੈਪ ਨਾ ਕਰਕੇ ਲੈ ਜੇ ਜੀ, ਆਹ ਨਾ ਹੋ ਜੇ, ਉਹ ਨਾ ਹੋ ਜੇ। ਖੁੱਲ੍ਹਾ ਮਾਹੌਲ ਆ ਚਾਰ ਚੁਫੇਰੇ ਦਾ। ਹਾਂ, ਕੁਝ ਪ੍ਰੋਬਲਮ ਸਾਨੂੰ ਜੋ ਸਾਡੇ ਮਨ 'ਚ ਹਮੇਸ਼ਾ ਰੜਕਦੀਆਂ ਵੀ ਜਗ੍ਹਾ ਟਿਕਾਣੇ ਦੀ ਹੋਵੇ, ਕੋਈ ਆਪਣਾ ਬੰਦਾ ਬਿਜ਼ਨਸ ਖੋਲ੍ਹ ਲੈਂਦਾ ਹੈ ਨਾ, ਉਹ ਚੀਜ਼ਾਂ ਜ਼ਰੂਰ ਕਮੀ ਪੇਸ਼ੀ ਆ। ਪਰ ਇਹ ਆ ਵੀ ਹਰ ਇੱਕ ਜਗ੍ਹਾ ਦੀਆਂ ਕੁਝ ਕਮੀਆਂ ਹੁੰਦੀਆਂ ਅਤੇ ਕੁਝ ਗੁਣ ਹੁੰਦੇ ਆ। ਜੇ ਅਸੀਂ ਇੱਥੇ ਦੇ ਗੁਣ ਵੇਖੀਏ, ਉਹ ਬਹੁਤ ਜ਼ਿਆਦਾ ਵਾ ਵੀ ਸਾਨੂੰ ਪਰਮਾਤਮਾ ਮਿਹਰ ਰੱਖੇ, ਕੋਈ ਕਿਸੇ ਕਿਸਮ ਦਾ ਡਰ ਨਹੀਂ ਹੈਗਾ। ਅਤੇ ਬਾਕੀ ਅੱਜ ਕੱਲ੍ਹ ਦੇ ਮਾਹੌਲ ਇੱਦਾਂ ਦੇ ਆ ਵੀ ਜਿਨ੍ਹਾਂ ਦੀ ਆਪਣੀ ਜਗ੍ਹਾ ਉਹ ਵੀ ਡਰਦੇ ਹੀ ਫਿਰਦੇ, ਪਤਾ ਨਹੀਂ ਕੌਣ ਕਦੋਂ ਗੋਲੀਆਂ ਵਰ੍ਹਾ ਕੇ ਚੱਲ ਜਾਂਦਾ ਵਾ। ਅਤੇ ਇਹ ਲਾਗੇ ਬੈਠੇ, ਲੱਕੜਾਂ ਥੋੜ੍ਹੀਆਂ ਲੰਬੀਆਂ ਸੀ ਅਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਤੁਸੀਂ ਨਾ ਇਹਨੂੰ ਥੋੜ੍ਹਾ ਕੱਟ ਦਿਓ ਟੋਟਿਆਂ ਦੇ ਵਿੱਚ, ਕਿਉਂਕਿ ਤੰਦੂਰ 'ਚ ਫਿਰ ਲਾਉਣੀਆਂ ਸੀ। ਅਤੇ ਕੁਝ ਪਾਥੀਆਂ ਅਸੀਂ ਲਿਆਂਦੀਆਂ ਸੀ ਇਹਨਾਂ ਦੀ ਤਾਈ ਵੱਲੋਂ, ਕਿਉਂਕਿ ਅਸੀਂ ਤਾਂ ਮਾਲ ਡੰਗਰ ਰੱਖਿਆ ਨਹੀਂ ਆ। ਅਤੇ ਫਿਰ ਨਿਆਣੇ ਉੱਧਰੋਂ ਜਾ ਕੇ ਪਾਥੀਆਂ ਲੈ ਕੇ ਆਏ, ਸਾਰਿਆਂ ਨੂੰ ਚਾਅ ਸੀ ਵੀ ਤੰਦੂਰੇ ਰੋਟੀਆਂ ਲੱਥਣ ਲੱਗੀਆਂ। ਅਤੇ ਕਿਉਂਕਿ ਮੈਨੂੰ ਤੰਦੂਰੇ ਫੁਲਕੇ ਲਾਉਣੇ ਨਹੀਂ ਆਉਂਦੇ, ਮੈਂ ਤੀਸਰੀ ਚੌਥੀ ਵਾਰ ਹਜੇ ਰੋਟੀਆਂ ਬਣਾਉਣ ਲੱਗੀ ਹਾਂ। ਅੱਗੇ ਵੀ ਨਾ ਮੈਂ ਜਦੋਂ ਪਹਿਲੀ ਵੀਡੀਓ ਪਾਈ ਸੀ ਤਾਂ ਮੈਨੂੰ ਕਿਸੇ ਨੇ ਕਮੈਂਟ ਕੀਤਾ ਵੀ ਭੈਣਾ ਫੁਲਕੇ ਤਾਂ ਸਾਰੇ ਸੜੇ ਆ। ਅਤੇ ਮੈਂ ਨਾ ਉਦੋਂ ਲਿਖਿਆ ਸੀ ਵੀ ਮੈਂ ਫਸਟ ਟਾਈਮ ਲੱਗੀ ਹਾਂ ਤੰਦੂਰੇ ਫੁਲਕੇ ਬਣਾਉਣ। ਅਤੇ ਮੈਂ ਕਿਹਾ ਵੀ ਖਰੇ ਤੁਸੀਂ ਥੰਬਨੇਲ ਵੀ ਨਹੀਂ ਪੜ੍ਹਿਆ ਭੈਣੋ ਭਰਾਵੋ, ਵੀ ਹੁਣ ਜਿਹੜੇ ਬੰਦੇ ਨੇ ਕੰਮ ਮਸਾਂ ਮਸਾਂ ਸਿੱਖਿਆ, ਮਸਾਂ ਮਸਾਂ ਕਰਨਾ ਵਾ, ਅਤੇ ਉਹਦੇ ਕੋਲ ਕਮੀਆਂ ਪੇਸ਼ੀਆਂ ਤਾਂ ਰਹਿਣਗੀਆਂ ਹੀ ਆ। ਅਤੇ ਅਜੇ ਵੀ ਮੈਂ ਇੰਨੀ ਪਰਫੈਕਟ ਨਹੀਂ ਹੈਗੀ, ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰਦੀ, ਸੰਦ ਬੰਦ ਵੀ ਸਾਰੇ ਲਿਆਂਦੇ ਆ, ਉਹ ਛੜੀਆਂ ਜਿਹੀਆਂ ਵੀ ਰੋਟੀਆਂ ਵਿੱਚੋਂ ਫੜਨ ਲਈ ਜਾਂ ਹੈ ਨਾ ਰੱਖਣ ਲਈ।
ਤੇ ਮੈਨੂੰ ਚਾਅ ਬਹੁਤ ਹੈ ਵੀ ਮੈਂ ਇਹਨੂੰ ਪਰਫੈਕਟ ਹੋ ਜਾਵਾਂ ਇਸ ਕੰਮ ਦੇ ਵਿੱਚ, ਤੇ ਹੋ ਵੀ ਜਾਊਂਗੀ, ਕਿਉਂਕਿ ਜੇ ਬੰਦੇ ਦੇ ਮਨ 'ਚ ਹੋਵੇ ਨਾ ਸ਼ੌਂਕ, ਫਿਰ ਉਹ ਬੰਦਾ ਕੰਮ ਕਰ ਹੀ ਲੈਂਦਾ, ਭਾਵੇਂ ਉਹ ਔਖਾ ਹੋਵੇ, ਸੌਖਾ ਹੋਵੇ। ਤੇ ਅਜੇ ਫੁਲਕੇ ਸੜਨੇ ਵੀ ਆ, ਸਾਰਾ ਕੁਝ ਹੋਣਾ, ਕੱਚੇ ਵੀ ਰਹਿਣੇ ਆ, ਪਰ ਹੌਲੀ ਹੌਲੀ ਜਾਚ ਆ ਜਾਊਗੀ। ਮੈਨੂੰ ਇਹ ਆ ਕਿ ਜੇ ਮੈਂ ਨਾ ਜਾਚ ਸਿੱਖੀ ਤਾਂ ਮੈਂ ਆਪਣੀ ਬੱਚੀ ਨੂੰ ਕਿੱਦਾਂ ਸਿਖਾਊਂਗੀ? ਕਿਉਂਕਿ ਘਰ ਦੇ ਕੰਮ ਭਾਵੇਂ ਆਪਾਂ ਜਿੰਨੇ ਮਰਜ਼ੀ ਵੱਡੇ ਅਫਸਰ ਬਣ ਜਾਈਏ, ਘਰ ਦੇ ਕੰਮ ਪਹਿਲਾਂ, ਬਾਕੀ ਕੰਮ ਬਾਅਦ 'ਚ। ਤੇ ਇਹ ਆ ਰੋਟੀ ਪਾਣੀ ਤਾਂ ਬੰਦੇ ਨੇ ਬਣਾਉਣਾ ਹੀ ਆ, ਬਾਕੀ ਘਰ ਦੇ ਕੰਮਾਂ 'ਚ ਸਚਿਆਰਾ ਹੋਣਾ ਜਿਹੜਾ ਨਾ ਉਹ ਬਹੁਤ ਚੰਗੀ ਗੱਲ ਹੁੰਦੀ ਆ, ਕਿਉਂਕਿ ਤੁਸੀਂ ਕਿਤੇ ਵੀ ਚੱਲ ਜਾਓ, ਤੁਹਾਨੂੰ ਕਮ ਸੇ ਕਮ ਆਪਣਾ ਢਿੱਡ ਭਰਨ ਜੋਗੇ ਤਾਂ ਹੋ ਤੁਸੀਂ। ਤੇ ਹੁਣ ਮੈਨੂੰ ਵੈਸੇ ਕਾਫੀ ਜਾਚ ਆ ਗਈ ਹੈ, ਥੋੜ੍ਹੀ ਬਹੁਤ ਕਮੀ ਰਹਿ ਗਈ ਆ। ਮੈਨੂੰ ਥੋੜ੍ਹਾ ਜਿਹਾ ਇਹ ਹੁੰਦਾ ਵੀ ਹੱਥ ਨੂੰ ਸੇਕ ਵਗੈਰਾ ਪੈਂਦਾ, ਜਿਵੇਂ ਰੋਟੀ ਵਿੱਚੋਂ ਡਿੱਗ ਜਾਂਦੀ ਸੀ, ਉਹ ਵੀ ਨਾ ਸੀਖਾਂ ਜਿਹੀਆਂ ਜਿਹੜੀਆਂ ਬਣੀਆਂ ਉਹ ਲਿਆਂਦੀਆਂ, ਤੇ ਉਹਦਾ ਕਰਕੇ ਥੋੜ੍ਹਾ ਉਹ ਹੁਣ ਕੰਮ ਆਸਾਨ ਹੋ ਗਿਆ ਵਾ। ਬਟ ਇਹ ਆ ਵੀ ਚਲੋ ਥੋੜ੍ਹਾ ਇਹ ਹੁੰਦਾ ਮੈਨੂੰ ਜਦੋਂ ਕੰਮ ਹੀ ਕਈ ਵਾਰੀ ਉਦੋਂ ਕੁ ਸਟਾਰਟ ਹੁੰਦਾ ਵੀ ਸਾਰਿਆਂ ਨੇ ਰੋਟੀ ਖਾਣੀ ਹੁੰਦੀ ਆ ਤੇ ਤੰਦੂਰ ਨਾ ਜ਼ਿਆਦਾ ਤਪਿਆ ਹੁੰਦਾ, ਫਟਾਫਟ ਫੁਲਕੇ ਲਾਉਣੇ ਪੈਂਦੇ, ਉਹ ਸੜ ਜਾਂਦੇ। ਤੰਦੂਰ ਥੋੜ੍ਹਾ ਜਿਵੇਂ ਅੱਗ ਮੱਧਮ ਹੋ ਜੇ, ਥੋੜ੍ਹਾ ਹਲਕਾ ਸੇਕ ਰਹਿ ਜੇ ਤੇ ਫੇਰ ਫੁਲਕੇ ਲਾਉਣੇ ਸ਼ੁਰੂ ਕਰੀਏ। ਮਤਲਬ ਇਹ ਨਾ ਸਬਰ ਜਿਹੇ ਵਾਲਾ ਕੰਮ ਹੈ, ਆਰਾਮ ਨਾਲ ਹੋਣ ਵਾਲਾ, ਤਾਂਹੀਓ ਇਸ ਕੰਮ ਨੂੰ ਜ਼ਿਆਦਾ ਟਾਈਮ ਲੱਗਦਾ ਵਾ। ਤੇ ਜਿਵੇਂ ਤਵੇ 'ਤੇ ਰੋਟੀ ਲਾਉਂਦੇ, ਉਹ ਤਾਂ ਮਿੰਟੋ ਮਿੰਟੀ ਆਪਣੀ ਲੱਥੀ ਜਾਂਦੀ ਆ। ਸਬਜ਼ੀ ਭਾਜੀ ਆਪਣੀ ਬਣ ਗਈ ਸੀ ਤੇ ਆਟਾ ਮੈਂ ਕਰ ਲਿਆ ਸੀ ਤਿਆਰ। ਆਟੇ 'ਚ ਮੈਂ ਥੋੜ੍ਹੀ ਅਜਵਾਇਣ, ਸੁੱਕੀ ਮੇਥੀ ਪਾਈ ਸੀ ਤੇ ਘਿਓ ਪਾ ਲਿਆ ਸੀ ਥੋੜ੍ਹਾ ਜਿਹਾ ਦੇਸੀ। ਮੈਂ ਕਿਹਾ ਫੁਲਕੇ ਥੋੜ੍ਹੇ ਨਾ ਸੋਫਟ ਬਣਨਗੇ, ਖਾਣ 'ਚ ਵਧੀਆ ਬਣਨਗੇ, ਤੇ ਨਮਕ ਰਲਾ ਲਿਆ ਸੀ। ਅਸਲ 'ਚ ਮੇਰੇ ਮਨ 'ਚ ਡਰ ਵੀ ਸੀ, ਮੈਂ ਚਲੋ ਬੱਚੇ ਨੂੰ ਹਜ਼ਮ ਵੀ ਹੋ ਜੇ, ਵੀ ਇਹ ਨਾ ਹੋਵੇ ਰਾਤ ਨੂੰ ਹੁਣ ਲੱਗੇ ਬਣਾਉਣ ਰੋਟੀ ਤੇ ਕਿਸੇ ਵੇਲੇ ਕੋਈ ਪੇਟ ਦਰਦ ਦੀ ਪ੍ਰੋਬਲਮ ਨਾ ਹੋਵੇ। ਤੇ ਸਭ ਤੋਂ ਪਹਿਲਾਂ ਪੇੜੇ ਕਰਕੇ ਤੇ ਰੋਟੀਆਂ ਪਹਿਲਾਂ ਮੈਂ ਰੱਖਿਆ ਸੀ ਲਾਗੇ ਚਕਲਾ ਵੀ ਵੇਲ ਕੇ ਲਾ ਲੂੰਗੀ, ਫਿਰ ਮੈਂ ਸੋਚਿਆ ਵੀ ਨਹੀਂ, ਟਾਈਮ ਬੜਾ ਲੱਗ ਜਾਣਾ, ਚਲੋ ਹੱਥ ਨਾਲ ਥੱਪ ਕੇ ਆਪਾਂ ਫੁਲਕੇ ਜਿਹੜੇ ਆ ਉਹ ਬਣਾ ਲੈਂਦੇ ਹਾਂ। ਤੇ ਬਣਦੇ ਬਹੁਤ ਟੇਸਟੀ ਆ। ਥੋੜ੍ਹਾ ਮੇਰੇ ਨਾ ਇਹ ਹੀ ਘਿਓ ਜ਼ਿਆਦਾ ਪਾ ਲਿਆ ਸੀ ਤੇ ਉਹ ਬਿਲਕੁਲ ਜਿਵੇਂ ਮੱਠੀਆਂ ਵਰਗੇ ਫੁਲਕੇ ਹੁੰਦੇ ਆ ਨਾ, ਮੱਠੀਆਂ ਵਰਗਾ ਟੇਸਟ ਇਹਨਾਂ ਦਾ ਬਣ ਗਿਆ। ਤੇ ਘਿਓ ਮੈਨੂੰ ਇਹ ਚਲੋ ਜ਼ਿਆਦਾ ਪਾ ਲੈਂਦੀ ਹਾਂ, ਸੋਹਣੇ ਉਹ ਤਾਂ ਬਣੇ ਬਹੁਤ ਟੇਸਟੀ ਸੀ ਤੇ ਕੁਰਕੁਰੇ ਥੋੜ੍ਹਾ ਜ਼ਿਆਦਾ ਬਣ ਗਏ ਸੀ। ਬਾਕੀ ਹੁਣ ਮੈਨੂੰ ਪ੍ਰੈਕਟਿਸ ਕਾਫੀ ਹੋ ਗਈ ਹੈ ਇਸ ਕੰਮ ਦੀ ਤੇ ਮਜ਼ਾ ਵੀ ਆਉਂਦਾ ਇਹ ਕੰਮ ਕਰਨ ਦਾ ਨਾ ਬਹੁਤ। ਮੈਨੂੰ ਤਾਂ ਰੋਟੀ ਪਾਣੀ ਬਣਾਉਣ ਦਾ ਮਤਲਬ ਮੈਨੂੰ ਤਾਂ ਇਹ ਹੁੰਦਾ ਮੈਨੂੰ ਕੋਈ ਹੋਰ ਕੰਮ ਨਾ ਕਰਾਵੇ ਮੇਰੇ ਕੋਲੋਂ, ਬਸ ਰੋਟੀਆਂ ਬਣਾ ਲਓ, ਸਬਜ਼ੀਆਂ ਬਣਾ ਲਓ। ਇਹਨਾਂ ਕੰਮਾਂ ਦਾ ਮੈਨੂੰ ਬੜਾ ਸ਼ੌਂਕ ਹੈ ਵੀ ਨਵੀਆਂ ਨਵੀਆਂ ਕੋਈ ਮੇਰੇ ਕੋਲ ਆ ਕੇ ਵੀ ਆਹ ਚੀਜ਼ ਸਾਨੂੰ ਬਣਾ ਕੇ ਖਵਾ। ਮੈਂ ਸਗੋਂ ਆਪਣੇ ਘਰਦਿਆਂ ਨੂੰ, ਮੇਰੇ ਹਸਬੈਂਡ ਜਿਹੜੇ ਆ ਨਾ ਉਹ ਬਿਲਕੁਲ ਸਿੰਪਲ ਸਾਦੇ ਖਾਣ ਦੇ ਸ਼ੌਕੀਨ ਹੈਗੇ ਆ। ਚਲੋ ਬਾਕੀ ਅਸੀਂ ਤਾਂ ਚਿਕਨ ਚੁਕਨ ਵੀ ਬਣਾ ਲੈਂਦੇ ਹਾਂ, ਤੇ ਪਰ ਮੈਨੂੰ ਇਹ ਹੁੰਦਾ ਵੀ ਉਹ ਮੈਨੂੰ ਵੱਖ ਵੱਖ ਡਿਸ਼ਿਸ ਕਹਿਣ, ਤੂੰ ਆਹ ਮੈਗੀਆਂ ਸ਼ੈਗੀਆਂ ਤੇ ਮਤਲਬ ਇੱਦਾਂ ਦੇ ਤਰੀਕਿਆਂ ਨਾਲ ਬਣਾ, ਉੱਦਾਂ ਦੇ ਤਰੀਕਿਆਂ ਨਾਲ ਬਣਾ। ਪਰ ਉਹਨਾਂ ਨੂੰ ਇਹ ਵੀ ਦਾਲ ਫੁਲਕਾ ਬਣਾਓ, ਵਧੀਆ ਸਬਜ਼ੀ ਭਾਜੀ। ਤੇ ਮੈਨੂੰ ਇਹ ਵੀ ਚਲੋ ਜੋ ਮੇਰੇ ਪਰਿਵਾਰ ਨੇ ਖਾਣਾ, ਫਿਰ ਮੈਂ ਉਸੇ 'ਚ ਹੀ ਆਪਣੇ ਆਪ ਨੂੰ ਪਰਫੈਕਟ ਬਣਾਵਾਂ। ਤੇ ਤੰਦੂਰੀ ਫੁਲਕਿਆਂ ਦਾ ਉਹਨਾਂ ਨੂੰ ਬੜਾ ਕਰੇਜ਼ ਹੈ ਵੀ ਹੋਣ ਵਧੀਆ ਤਰੀਕੇ ਨਾਲ। ਤੇ ਬੇਟਾ ਮੇਰਾ ਵੀ ਉਹਨਾਂ ਨੂੰ ਹੁੰਦਾ ਵੀ ਨਾਨ, ਮੈਂ ਹਜੇ ਪਹਿਲਾਂ ਮੈਂ ਸਿੰਪਲ ਬਣਾਉਣੇ ਸਿੱਖ ਲਾਂ, ਫਿਰ ਮੈਂ ਨਾਨ ਵੀ ਬਣਾਉਣੇ ਸਿੱਖੂੰਗੀ। ਤੇ ਇਸ ਕਰਕੇ ਬਾਕੀ ਇਹ ਵੀ ਸ਼ੌਂਕ ਬੰਦੇ ਨੂੰ ਹੋਵੇ ਨਾ, ਫਿਰ ਬੰਦਾ ਸਿੱਖਦਾ ਤੇ ਸਿੱਖਣਾ ਵੀ ਚਾਹੀਦਾ ਵਾ। ਸਾਰੀਆਂ ਮੇਰੀਆਂ ਜਿਹੜੀਆਂ ਛੋਟੀਆਂ ਬੱਚੀਆਂ ਭੈਣਾਂ ਵੀ ਵੇਖ ਰਹੀਆਂ ਵੀ ਘਰ ਦਾ ਕੰਮ ਵੀ ਜ਼ਰੂਰ ਸਿੱਖਿਓ, ਬਹੁਤ ਜ਼ਰੂਰੀ, ਬਹੁਤ ਲਾਜ਼ਮੀ ਆ।
ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਦੂਜਿਆਂ ਨੂੰ ਨਹੀਂ ਕਰਕੇ ਖਵਾਉਣਾ, ਫਲਾਣੇ ਨੂੰ ਨਹੀਂ ਕਰਕੇ ਖਵਾਉਣਾ। ਸਭ ਤੋਂ ਪਹਿਲਾਂ ਇਹ ਸੋਚੋ ਵੀ ਮਹਾਰਾਜ ਨੇ ਸਾਰਿਆਂ ਨੂੰ ਢਿੱਡ ਲਾ ਕੇ ਘੱਲਿਆ ਵਾ ਅਤੇ ਆਪਾਂ ਆਪਣੇ ਲਈ ਤਾਂ ਰੋਟੀ ਬਣਾਉਣੀ ਬਣਾਉਣੀ ਆ ਨਾ। ਅਤੇ ਬਾਕੀ ਜ਼ਿੰਦਗੀ ਦਾ ਸੁੱਖ ਦੁੱਖ ਦਾ ਕੋਈ ਨਹੀਂ ਪਤਾ, ਅੱਜ ਅਮੀਰੀ ਕੱਲ੍ਹ ਗਰੀਬੀ, ਕੱਲ੍ਹ ਗਰੀਬੀ ਅੱਜ ਅਮੀਰੀ ਵਾਲੇ ਹਿਸਾਬ ਹੁੰਦੇ ਆ। ਅਤੇ ਇਸ ਕਰਕੇ ਬੰਦੇ ਨੂੰ ਜਿਹੜਾ ਵਾ ਹੱਥਾਂ ਦਾ ਸਚਿਆਰਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਪੜ੍ਹੋ ਲਿਖੋ, ਅਫਸਰ ਬਣੋ ਅਤੇ ਘਰ ਦੇ ਕੰਮ ਵੀ ਜ਼ਰੂਰ ਸਿੱਖੋ। ਇਹ ਸਾਰੇ ਸਾਡੀ ਜ਼ਿੰਦਗੀ ਦਾ ਬਹੁਤ ਜ਼ਰੂਰੀ ਹਿੱਸਾ ਨੇ। ਅਤੇ ਫੁਲਕੇ ਅੱਜ ਸੋਹਣੇ ਬਣੇ ਸੀ, ਇੱਕ ਦੋ ਫੁਲਕੇ ਸੜੇ ਸੀ, ਬਾਕੀ ਬੜੇ ਸੋਹਣੇ ਚਿੱਟੇ ਚਿੱਟੇ ਫੁਲਕੇ ਬਣ ਗਏ ਸੀ, ਬਹੁਤ ਵਧੀਆ। ਅਤੇ ਪਰ ਇਹ ਹੋਇਆ ਸੀ ਵੀ ਥੋੜ੍ਹਾ ਨਾ ਖਾਣ 'ਚ ਸਾਨੂੰ ਇਹ ਸੀ ਵੀ ਖਾ ਲਈਏ ਜਲਦੀ, ਮੁੜ ਕੇ ਨਾ ਜਿਵੇਂ ਫੁਲਕੇ ਠੰਡੇ ਹੋ ਜਾਂਦੇ ਫਿਰ ਖਾਣੇ ਔਖੇ ਹੋ ਜਾਂਦੇ ਆ ਅਤੇ ਗਰਮ ਗਰਮ ਫੁਲਕੇ ਹੀ ਖਾਧੇ ਜਾਂਦੇ ਆ। ਸੋ ਅੱਜ ਦਾ ਇਹੀ ਵਲੋਗ ਸੀ ਸਾਡਾ ਰੋਟੀ ਪਾਣੀ ਦਾ। ਹੋਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਅੱਜ ਤੇ ਸੋ ਪੂਰਾ ਨਾ ਚੁੱਲ੍ਹਾ ਚੌਂਕਾ ਬਣਾ ਕੇ ਵਧੀਆ ਵਧੀਆ ਵੀਡੀਓ ਖਾਣੇ ਦਾਣੇ ਦੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਸੋ ਅੱਜ ਦੀ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਸਾਰਿਆਂ ਨੂੰ ਰੋਜੀ ਰੋਟੀ ਦੇਵੇ ਜੀ, ਨਵੇਂ ਨਰੋਏ ਰਹਿਣ ਵਾਹਿਗੁਰੂ, ਧੀਆਂ ਪੁੱਤਾਂ ਦੀ ਬਰਕਤ ਪਾਵੇ ਮਹਾਰਾਜ ਵਾਹਿਗੁਰੂ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ। ਮਿਲਦੇ ਹਾਂ ਜੀ ਆਪਾਂ ਨੈਕਸਟ ਕਿਸੇ ਵੀਡੀਓ 'ਚ। ਰੱਬ ਰਾਖਾ ਜੀ।